ਮੌਜੂਦਾ ਰੇਟ ਜਿਹੜਾ ਹੈਗਾ ਜੀ, Punjab ਦੇ ਅੰਦਰ ਜਿਹੜੇ ਕੱਲ ਟੈਂਡਰ ਹੋਏ ਸੀ, 3200 ਰੁਪਏ ਤੱਕ ਟੈਂਡਰ ਗਏ ਹੈ ਜੀ। ਤੇ ਮੌਜੂਦਾ ਪੋਜੀਸ਼ਨ Punjab ਦੇ ਅੰਦਰ ਹੈਗੀ ਹੈ ਕਿ ਅਕਿਊਟ ਸ਼ਾਰਟੇਜ, ਜਿਹਨੂੰ ਅਸੀਂ ਕਹਿ ਸਕਦੇ ਹਾਂ ਵੀ ਡੇ ਟੂ ਡੇ ਕੰਜੰਪਸ਼ਨ ਦੀ ਵੀਟ ਲੈ ਰਹੇ ਆ ਲੋਕ, ਬਹੁਤ ਜ਼ਿਆਦਾ ਜਿਹੜੀ ਹੈਗੀ ਇੱਕ ਸ਼ਾਰਟੇਜ ਹੈਗੀ ਆ ਹੁਣ ਇਸ ਟਾਈਮ Punjab ਦੇ ਅੰਦਰ ਜੀ।
ਤੇ ਜਿਹੜਾ ਸਰਕਾਰੀ ਰੇਟ ਕੀ ਹੈ ਇਸ ਟਾਈਮ?
ਸਰਕਾਰੀ ਰੇਟ ਇਹਦਾ 2325 ਰੁਪਏ ਹੈ ਜੀ, ਰਿਜ਼ਰਵ ਪ੍ਰਾਈਸ ਜਿਹੜੀ ਟੈਂਡਰ ਦੀ ਜੀ।
ਤੇ ਕਾਰਨ, ਮੇਜਰ ਕਾਰਨ ਕੀ ਹੈ ਜਿਹੜਾ ਇਹ ਇੰਨਾ ਰੇਟ ਇਨਕਰੀਜ਼ ਹੋ ਰਿਹਾ?
Punjab ਦੇ ਅੰਦਰ ਨਾ ਜੀ ਜਿਹੜੀ ਪ੍ਰੋਡਕਸ਼ਨ ਹੁੰਦੀ ਆ, ਉਹਦਾ 95% ਗਵਰਨਮੈਂਟ ਪ੍ਰੋਕਿਉਰਮੈਂਟ ਕਰਕੇ ਲੈ ਗਈ ਅਪ੍ਰੈਲ ਦੇ ਮਹੀਨੇ, ਮਈ ਦੇ ਮਹੀਨੇ 'ਚ ਜੀ। ਜਿਹੜਾ ਲੈਫਟ ਓਵਰ ਸਟਾਕ ਸੀਗਾ, ਉਹ ਸਾਡੇ ਕੋਲ ਸਿਰਫ 6 ਮਹੀਨਿਆਂ ਤੱਕ ਦਾ ਹੁੰਦਾ ਹੈ ਜੀ, ਜਿਹੜਾ ਅਸੀਂ ਸਟਾਕ ਕਰਕੇ ਰੱਖਦੇ ਹਾਂ। ਉਹ 6 ਮਹੀਨਿਆਂ ਦਾ ਜਿਹੜਾ ਸਟਾਕ ਸੀ, ਉਹ ਆਲਮੋਸਟ ਸਾਡਾ ਅਕਤੂਬਰ ਔਰ ਨਵੰਬਰ 'ਚ ਸਭ Punjab ਦੀਆਂ ਮਿੱਲਾਂ ਦਾ ਐਗਜ਼ੌਸਟ ਹੋ ਜਾਂਦਾ ਹੈ ਜੀ। ਫਿਰ ਅਸੀਂ ਜਿਹੜੀ ਪਰਚੇਜ ਆ, ਪਿਛਲੇ 25 ਸਾਲ ਤੋਂ FCI ਤੇ ਡਿਪੈਂਡ ਕਰਦੇ ਸੀ ਤੇ FCI ਨੇ ਜਿਹੜਾ ਹੁਣ ਟੈਂਡਰ ਦਸੰਬਰ ਤੋਂ ਸਟਾਰਟ ਕਰਿਆ, ਉਹਦੀ ਕੁਆਂਟੀਟੀ ਬੜੀ ਥੋੜੀ ਹੋਣ ਕਰਕੇ ਤੇ ਕੰਜੰਪਸ਼ਨ ਦਾ ਲੈਵਲ ਜ਼ਿਆਦਾ ਹੋਣ ਕਰਕੇ Punjab ਦੇ ਅੰਦਰ ਉਹ ਕੁਆਂਟੀਟੀ ਘੱਟ ਨਾ ਪੂਰੀ ਨਾ ਹੋਣ ਕਰਕੇ ਸ਼ਾਰਟੇਜ ਚੱਲ ਰਹੀ ਹੈ।
ਇਹ ਜੇਕਰ ਇਸ ਤੇ ਚੱਲਦਾ ਰਿਹਾ ਤਾਂ ਐਂਡ ਯੂਜ਼ਰ ਨੂੰ ਕੀ ਰੇਟ ਪੈਂਦਾ ਹੈ?
ਕੁਝ ਵੀ ਪੈ ਸਕਦਾ ਜੀ, ਇਹਦੇ 'ਚ ਕੋਈ ਵੀ ਤੇਜ਼ੀ ਹੋਰ ਆ ਸਕਦੀ ਹੈ। ਅਸੀਂ ਸਰਕਾਰ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਜੇ ਤੁਸੀਂ ਇਹਨੂੰ ਸਫੀਸ਼ੀਐਂਟ ਕੁਆਂਟੀਟੀ ਜਾਂ ਸਪੈਸ਼ਲ ਪੈਕੇਜ Punjab ਲਈ ਨਹੀਂ ਦਿਓਗੇ, ਕਿਉਂਕਿ Punjab ਇੱਕ ਪ੍ਰੋਡਿਊਸਿੰਗ ਸਟੇਟ ਹੈ ਜੀ, ਪ੍ਰੋਡਿਊਸਿੰਗ ਸਟੇਟ ਦੇ ਹੁੰਦੇ ਨਾਲ ਤੇ ਇਹ ਇੱਕ ਵੀਟ ਕੰਜ਼ਿਊਮਿੰਗ ਸਟੇਟ ਵੀ ਹੈ। ਵੀਟ ਕੰਜ਼ਿਊਮਿੰਗ ਸਟੇਟ ਔਰ ਪ੍ਰੋਡਿਊਸਿੰਗ ਸਟੇਟ ਦੇ ਅੰਦਰ ਜਿਹੜਾ ਹੈਗਾ ਉਹ ਵੀਟ ਦੀ ਹਰ ਵਕਤ ਡਿਮਾਂਡ ਰਹਿੰਦੀ ਹੈ ਜੀ। ਤੇ ਜੇ 95% ਸਰਕਾਰ ਲਿਜਾ ਚੁੱਕੀ ਤਾਂ ਜਿਹੜਾ ਲੈਫਟ ਓਵਰ ਸਟਾਕ 6 ਮਹੀਨੇ 'ਚ ਖਤਮ ਹੋ ਚੁੱਕਿਆ, ਤਾਂ ਜਿਹੜਾ ਹੁਣ ਤਾਂ ਕੁਝ ਵੀ ਰੇਟ ਤੇ ਵੀਟ ਅਵੇਲੇਬਲ ਹੈ, ਉਹ ਅਸੀਂ ਤਾਂ ਪਿਸਾਈ ਕਰਨ ਵਾਲੇ ਲੋਕ ਹਾਂ ਜੀ, ਸਾਨੂੰ ਤਾਂ ਪ੍ਰੋਸੈਸਿੰਗ ਕਰਕੇ ਵੇਚਣੀ ਹੁੰਦੀ ਹੈ, ਤਾਂ ਕੁਝ ਵੀ ਰੇਟ ਹੋ ਸਕਦਾ। ਇਸ ਟਾਈਮ ਮੇਰੇ ਹਿਸਾਬ ਨਾਲ ਆਟੇ ਦਾ ਰੇਟ ਹੈ ਜਿਹੜਾ 37, 38, 40 ਰੁਪਏ ਦੇ ਕਰੀਬ ਹੋਏਗਾ ਜੀ। ਤੇ ਮੈਦਾ, ਅਸੀਂ ਮੈਦਾ ਬਣਾਉਣ ਵਾਲੇ ਲੋਕ ਹਾਂ, ਤਾਂ ਜਿਹੜਾ ਉਹ ਵੀ ਉਹਨਾਂ ਦੀ ਪੋਜੀਸ਼ਨ ਇਹ ਹੋਈ ਵੀ ਹੈ ਜੀ।
ਤੁਹਾਡੇ ਜਿਹੜੇ ਬਿਜ਼ਨਸ ਐਕਸਪੀਰੀਅੰਸ ਦੇ ਮੁਤਾਬਕ ਕਦੇ ਪਹਿਲਾਂ ਕਦੇ ਹੋਇਆ ਇੱਦਾਂ?
ਨਹੀਂ ਹੋਇਆ ਜੀ ਐਸਾ।
ਕਿੰਨੇ ਕੁ ਸਾਲ ਦੇ ਤੁਸੀਂ ਕਹਿੰਦਾ?
ਮੈਨੂੰ ਜੀ 32 ਸਾਲ ਦੇ ਐਕਸਪੀਰੀਅੰਸ 'ਚ ਕਦੇ ਨਹੀਂ ਐਸਾ ਹੋਇਆ ਜੀ।
ਕਦੇ ਕਿਸੇ ਸੰਬੰਧਿਤ ਆਫੀਸਰ ਨਾਲ ਜਾਂ ਮੰਤਰੀ ਨਾਲ ਗੱਲਬਾਤ ਤੁਹਾਡੀ ਹੋਈ ਕੋਈ?
ਅਸੀਂ ਜੀ ਉਹਨਾਂ ਨੂੰ ਰੈਗੂਲਰ ਚਿੱਠੀ ਵਗੈਰਾ, ਪੱਤਰੀ ਵਗੈਰਾ ਦੇਈ ਜਾਂਦੇ ਆ, ਟਾਈਮ ਵੀ ਮੰਗਦੇ ਆ, ਸਾਨੂੰ ਨਹੀਂ ਦਿੱਤਾ ਗਿਆ ਕਦੇ ਟਾਈਮ, ਲੇਕਿਨ ਅਸੀਂ ਕੋਸ਼ਿਸ਼ ਜ਼ਰੂਰ ਕਰਦੇ ਹਾਂ ਕਿ ਗੌਰਮੈਂਟ ਨੂੰ ਟਾਈਮ ਟੂ ਟਾਈਮ ਇਸ ਗੱਲ ਬਾਰੇ ਅਸੀਂ ਜਾਣੂ ਕਰਵਾਉਂਦੇ ਰਹੀਏ ਜੀ।
ਤੇ ਹੁਣ ਜਿਹੜੀ ਥਰੂ ਮੀਡੀਆ ਸੈਂਟਰ ਗਵਰਨਮੈਂਟ ਤੋਂ ਕੀ ਮੰਗ ਜਾਂ ਅਪੀਲ ਕਰਨਾ ਚਾਹੁੰਦੇ?
ਦੇਖੋ ਜੀ, Punjab ਸਰਕਾਰ, ਜਿਹੜੀ ਸੈਂਟਰ ਗੌਰਮੈਂਟ ਹੈ, ਕਿਉਂਕਿ Punjab ਨੇ 45% ਇਕੱਲੇ ਨੇ ਵੀਟ ਸੈਂਟਰ ਸਰਕਾਰ ਨੂੰ ਦਿੱਤੀ ਹੈ ਜੀ। ਪਿਛਲੇ ਸਾਲ ਜੇ 262 ਲੱਖ ਟਨ ਦੀ ਟੋਟਲ ਪ੍ਰੋਕਿਉਰਮੈਂਟ ਹੋਈ ਸੀ, ਤਾਂ ਉਹਦੇ ਵਿੱਚ 123 ਲੱਖ ਟਨ ਦਾ ਜਿਹੜਾ ਹਿੱਸਾ ਸੀਗਾ ਇਕੱਲੇ Punjab ਦਾ ਸੀਗਾ। ਜੇ Punjab 'ਚ 95% ਉਹ ਜਿਹੜੀ ਵੀਟ ਆ ਉਹ ਲਿਜਾ ਚੁੱਕੇ ਹੋਏ ਤੋਂ ਲੋਕਲ ਕੰਜੰਪਸ਼ਨ ਲਈ ਕੋਈ ਵੀਟ ਨਹੀਂ ਹੈਗੀ, ਤਾਂ Punjab ਦੀ ਖਪਤ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਇੱਕ ਸਪੈਸ਼ਲ ਕੁਆਂਟੀਟੀ ਹੈ ਜਿਹੜੀ ਉਹ ਇਸ 3 ਮਹੀਨਿਆਂ ਦੇ ਲਈ ਜਿਹੜੀ ਹੈਗੀ ਆ ਉਹਨਾਂ ਨੂੰ ਛੱਡਣੀ ਚਾਹੀਦੀ ਹੈ।
ਤੇ ਕਿਉਂਕਿ Punjab ਨੂੰ ਬਾਕੀ ਸਟੇਟਸ ਦੇ ਨਾਲ ਕੰਪੇਅਰ ਨਹੀਂ ਕਰ ਸਕਦੇ। ਜੇ ਬਾਕੀ ਜਿਹੜੀਆਂ ਪ੍ਰੋਡਿਊਸਿੰਗ ਸਟੇਟਸ ਹੈਗੀਆਂ, ਉਹਨਾਂ ਦੇ ਅੰਦਰ ਕੰਜੰਪਸ਼ਨ ਹੈ, ਤਾਂ ਉਹਨਾਂ ਦੀ ਪ੍ਰੋਕਿਉਰਮੈਂਟ ਵੀ ਘੱਟ ਸੀ, ਉਹਨਾਂ ਕੋਲ ਉੱਥੇ ਸਟਾਕ ਹੈਗੇ ਆ। Punjab ਦੇ ਅੰਦਰ ਕਿਉਂਕਿ 95% ਤੁਸੀਂ ਉਠਾ ਕੇ ਲੈ ਗਏ, ਤੇ ਹੁਣ ਖਾਣ ਲਈ ਸਾਡੇ ਲਈ ਕੁਝ ਨਹੀਂ ਹੈ। ਅਸੀਂ ਤਾਂ ਆਪਣੇ ਲਈ ਮਤਲਬ ਮੰਗ ਰਹੇ ਹਾਂ, ਅਸੀਂ ਕੋਈ ਸਰਵਾਈਵਲ ਲਈ, Punjab ਦੇ ਲੋਕਾਂ ਦੀ ਖਪਤ ਲਈ ਮੰਗ ਰਹੇ ਹਾਂ ਕਣਕ, ਕਿਸੇ ਹੋਰ ਚੀਜ਼ ਲਈ ਨਹੀਂ ਮੰਗ ਰਹੇ। ਤੇ Punjab ਨੂੰ ਸਪੈਸ਼ਲ ਪੈਕੇਜ ਸੈਂਟਰ ਗਵਰਨਮੈਂਟ ਦੀ ਮਿਨਿਸਟਰੀ ਆਫ ਫੂਡ ਨੂੰ ਦੇਣਾ ਚਾਹੀਦਾ, ਜਿਹਦੇ ਚ ਉਹ ਇਹਨਾਂ ਨੂੰ ਸਫੀਸ਼ੀਐਂਟ ਕੁਆਂਟੀਟੀ ਦੇਣ ਕਿ ਚੱਲਦਾ ਰਹੇ ਕੰਮ।